ਪ੍ਰਧਾਨ ਵੀ ਸੱਦ ਲਓ ਸਾਰੇ, ਜਿਹੜੇ ਬਲਾਕਾਂ ਦੇ, ਸੂਬਿਆਂ ਦੇ, ਜ਼ਿਲ੍ਹਿਆਂ ਦੇ ਪ੍ਰਧਾਨ ਸੀ, ਉਹ ਬੁਲਾਏ। ਕੱਲ੍ਹ ਮੀਟਿੰਗ ਮੇਰਾ ਖਿਆਲ ਉਹਨਾਂ ਨਾਲ ਕੀਤੀ।
ਉਹ ਜੀ।
ਇੱਕ ਗੱਲ ਉੱਥੇ ਕੇਜਰੀਵਾਲ ਨੇ ਕਿਹਾ, ਪਹਿਲਾਂ ਵੀ ਕੇਜਰੀਵਾਲ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਜੇ ਦਿੱਲੀ ਹਾਰ ਗਏ ਨਾ ਤੇ ਖੈਰ ਪੰਜਾਬ 'ਚ ਵੀ ਨਹੀਂ ਫਿਰ।
ਹੂੰ ਅੱਛਾ।
ਇਸ ਕਰਕੇ ਪੰਜਾਬ ਵਾਲਿਆਂ ਨੂੰ ਜ਼ਿਆਦਾ ਜ਼ੋਰ ਲਾਉਣਾ ਚਾਹੀਦਾ ਤੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦੀ ਪਾਰਟੀ ਨੇ ਕਸਰ ਕੋਈ ਨਹੀਂ ਛੱਡੀ ਉੱਥੇ।
ਤੇ ਹੁਣ ਪੰਜਾਬ ਵਾਲੇ ਦਿੱਲੀ ਜਾ ਕੇ ਕੀ ਕਰ ਲੈਣਗੇ? ਉਹ ਇੰਨਾ ਜ਼ੋਰ ਜ਼ਰੂਰ ਲਾ ਲਿਆ ਵੀ ਸਾਰੇ ਉੱਥੇ ਨਵੀਂ ਦਿੱਲੀ ਜ਼ਰੂਰ ਬੈਠੇ ਨੇ, ਵਿਚਾਰਾ ਅਮਨ ਅਰੋੜਾ ਥਾਣੇ ਅੱਗੇ ਵੀ ਫਿਰਦਾ ਰਿਹਾ।
ਚਲੋ ਚਲੋ ਉਹਨਾਂ ਨੇ ਮਤਲਬ ਕੰਮ ਕੀਤਾ ਜਿੰਨਾ ਕਰਦਾ ਸੀ, ਲੋਕਾਂ ਨੂੰ ਬੇਨਤੀਆਂ ਕੀਤੀਆਂ ਕਿ ਵੋਟਾਂ ਪਾਓ, ਤਾਂ ਲੋਕਾਂ ਨੇ ਪਾਉਣੀਆਂ ਨਾ, ਅਸਲ ਫੈਸਲਾ ਤਾਂ ਲੋਕਲ ਸਥਾਨਕ ਲੋਕਾਂ ਨੇ ਕਰਨਾ ਹੁੰਦਾ, ਉਹ ਹੋਇਆ ਜੀ।
ਹੂੰ ਹਾਂਜੀ ਹਾਂਜੀ ਜੀ।
ਉਹ ਤੋਂ ਬਾਅਦ ਜਦੋਂ ਹਾਰ ਗਏ, ਹਾਰਨ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੀ ਮੀਟਿੰਗ ਕੀਤੀ ਐਮਐਲਏਜ਼ ਦੀ, ਉਹ ਤੋਂ ਬਾਅਦ ਤੁਸੀਂ ਦੇਖਣਾ ਕਪੂਰਥਲਾ ਹਾਊਸ ਦੇ ਵਿੱਚ ਹੋਈ ਸੀ ਤੇ ਮੀਡੀਆ ਨੂੰ ਐਡਰੈਸ ਕੀਤਾ ਸੀ ਭਗਵੰਤ ਸਿੰਘ ਮਾਨ ਹੋਰਾਂ ਨੇ।
ਜੀ।
ਤੇ ਮਾਨ ਸਾਹਿਬ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਹੁਣ ਅਸੀਂ ਇਹੋ ਜਿਹਾ ਮਾਡਲ ਤਿਆਰ ਕਰਾਂਗੇ, ਦੇਸ਼ ਦੇ ਵਿੱਚ ਇਹਨੂੰ ਇਸਤੇਮਾਲ ਕਰਾਂਗੇ। ਪਹਿਲਾਂ ਦਿੱਲੀ ਮਾਡਲ ਇਸਤੇਮਾਲ ਕੀਤਾ, ਹੁਣ ਪੰਜਾਬ ਮਾਡਲ ਇਸਤੇਮਾਲ ਕਰਾਂਗੇ।
ਦਿੱਲੀ ਮਾਡਲ ਸੀ, ਹੁਣ ਪੰਜਾਬ ਮਾਡਲ ਹੋ ਗਿਆ।
ਤੇ ਪੰਜਾਬ ਮਾਡਲ ਨੂੰ ਜਿਹੜਾ ਇਸਤੇਮਾਲ ਕਰਨ ਤੋਂ ਪਹਿਲਾਂ ਪੰਜਾਬ ਮਾਡਲ ਬਣਾਉਣਾ ਕਿਹੋ ਜਿਹਾ, ਇਹ ਦਿੱਲੀ ਵਾਲਿਆਂ ਨੇ ਕਮਾਂਡ ਸੰਭਾਲ ਲਈ ਆਪਦੀ।
ਜੀ।
ਇੱਥੇ ਦਾਨੇਵਾਲੀਆ ਸਾਹਿਬ ਦੋ ਤਿੰਨ ਕੁ ਦਿਨ ਪਹਿਲਾਂ ਇੱਕ ਹੁਕਮ ਜਾਰੀ ਹੋਇਆ ਸੀ ਕਿ ਜੇ ਕਿਤੇ ਭ੍ਰਿਸ਼ਟਾਚਾਰ ਹੋ ਗਿਆ ਨਾ ਤਾਂ ਫਿਰ ਦੇਖ ਲਓ ਅਸੀਂ ਛੱਡਣਾ ਨਹੀਂ।
ਹੂੰ
ਅਗਲੀ ਗੱਲ ਨਾਲ ਕਹਿਤੀ, ਭ੍ਰਿਸ਼ਟਾਚਾਰ ਦੀ ਰਿਪੋਰਟ ਐਮਐਲਏ ਤੋਂ ਲਵਾਂਗੇ।
ਜੀ, ਠੀਕ ਹੈ ਜੀ।
ਕਿੰਨੇ ਭਲੇ ਮਾਨਸ ਐਮਐਲਏ ਹੈ ਸਾਰੇ, ਨਹੀਂ ਮਤਲਬ ਤੁਸੀਂ ਇਹ ਦੇਖ ਲਓ ਜਿਨ੍ਹਾਂ ਦੀਆਂ ਤਾਂ ਗੱਲਾਂ ਤੁਸੀਂ ਕੋਈ ਟਾਲੀਆਂ ਟੂਲੀਆਂ ਵਾਲੀ ਗੱਲ ਕਰਦੇ ਹੋ।
ਬਾਹਲੇ ਭਲੇ ਮਾਨਸ ਜੀ, ਟਾਲੀਆਂ ਟਾਲੀਆਂ ਹੋ ਗਈਆਂ ਜੀ। ਕਹਿੰਦਾ ਅਗਲਾ ਕਈ ਤਾਂ ਉਹ ਕਹਿੰਦਾ ਹੁੰਦਾ ਨਾ ਵੀ ਝੋਨੇ ਦੀ ਚੁਕਾਈ ਵੇਲੇ ਉਹ ਕਹਿੰਦਾ ਕਹਿੰਦਾ ਜੀ ਪੁਰਾਣੀ ਸਰਕਾਰ ਵੇਲੇ ਕਹਿੰਦੇ ਰੁਪਈਆ ਚੱਲਦਾ ਸੀ, ਐਤਕੀ ਡੇਢ ਹੋ ਗਿਆ। ਕਹਿੰਦਾ ਭਰਾਵਾ ਡੇਢ ਡੂਢ ਦਾ ਉੱਤੇ ਜੋ ਮਰਜ਼ੀ ਕਰਨਾ, ਮੈਨੂੰ ਕਹਿੰਦਾ ਪੱਚੀ ਪੈਸੇ ਦੇ ਦਿਓ ਬਸ।
ਆ ਚਲੋ ਉਹ ਉਹ ਗੱਲ ਕਰ ਚੱਲਦੀ ਸੀ ਵੀ ਉਹ ਸਾਰਾ ਕੁਝ ਚੱਲਦਾ ਹੈ। ਵੈਸੇ ਵੀ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ, ਭਾਵੇਂ ਨਾ ਆਮ ਆਦਮੀ ਪਾਰਟੀ ਹੈ, ਪਰ ਜਿਹੜੇ ਇਹਨਾਂ ਕੋਲ ਐਮਐਲਏ ਆਏ ਆ ਉਹ ਜ਼ਿਆਦਾਤਰ ਵੱਖ-ਵੱਖ ਪਾਰਟੀਆਂ ਚੋਂ ਆਏ, ਭਾਲ ਭਾਲ ਕੇ ਤਾਂ ਲੈਂਦੇ ਸੀ ਵੀ ਤੁਸੀਂ ਖੜੇ ਹੋ ਜਾਓ ਯਾਰ, ਸਾਡੇ ਖੜੇ ਹੋ ਜਾਓ, ਇਸ ਤਰ੍ਹਾਂ।
ਪਾਰਟੀਆਂ ਤੋਂ ਹੀ ਆਏ ਵੇ ਆ।
ਤਾਂ ਉਹਨਾਂ ਤੋਂ ਰਿਪੋਰਟ ਲੈਣੀ ਹੈ ਤਾਂ ਫਿਰ ਇਹਨਾਂ ਨੇ ਕਹਿਤਾ ਸੀ ਜੀ ਵੀ ਸਾਰੇ ਜਿਹੜੇ ਹੈਗੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਹੈ ਜਿਹੜੇ ਉਹ ਜ਼ਿੰਮੇਵਾਰ ਹੋਣਗੇ।
ਜੀ।
ਲਓ ਜੀ, ਕੱਲ੍ਹ ਇਹਨਾਂ ਨੇ ਦੋ ਐਕਸ਼ਨ ਕੀਤੇ। ਪਹਿਲਾਂ ਇਹਨਾਂ ਨੇ ਐਕਸ਼ਨ ਕੀਤਾ ਕਿ ਜਿਹੜਾ ਡਿਪਟੀ ਕਮਿਸ਼ਨਰ ਸੀ ਮੁਕਤਸਰ ਦਾ ਸਸਪੈਂਡ ਕਰਤਾ।
ਅੱਛਾ ਜੀ।
ਦੋਸ਼ ਉਹਦੇ ਖਿਲਾਫ ਕੀ ਹੈ?
ਹੂੰ
ਕਹਿੰਦੇ ਜੀ ਭ੍ਰਿਸ਼ਟਾਚਾਰ ਦੇ ਇਲਜ਼ਾਮ ਆ ਉਹਦੇ ਖਿਲਾਫ ਔਰ ਉਹਦੀ ਇਨਕੁਆਇਰੀ ਕਰੂਗੀ ਵਿਜੀਲੈਂਸ ਬਿਊਰੋ।
ਠੀਕ ਹੈ ਜੀ।
ਤੇ ਨਾਲ ਹੀ ਵਿਜੀਲੈਂਸ ਬਿਊਰੋ ਦਾ ਜਿਹੜਾ ਚੀਫ ਹੈ ਉਹਦਾ ਤਬਾਦਲਾ ਕਰਤਾ, ਉਹਨੂੰ ਕੋਈ ਪੋਸਟਿੰਗ ਵੀ ਨਹੀਂ ਦਿੱਤੀ।
ਉਹ ਤਬਾਦਲਾ ਕਰਤਾ,
ਔਰ ਜਿਹੜੇ ਹੈਗੇ ਉਹਨਾਂ ਦੀ ਥਾਂ ਦੇ ਉੱਤੇ ਆ ਗਏ ਨਗੇਸ਼ਵਰ ਰਾਓ ਸਾਹਿਬ।
ਨਗੇਸ਼ਵਰ ਰਾਓ।
ਬੰਦਾ ਉਹ ਵੀ ਚੰਗਾ, ਭਲਾ ਮਾਨਸ ਬੰਦਾ ਹੈ, ਕੋਈ ਗੱਲ ਨਹੀਂ, ਠੀਕ ਹੈ, ਉਹਦਾ ਫਰੀਦਕੋਟ ਐਸਐਸਪੀ ਲੱਗੇ ਰਹੇ ਹੈ।
ਹੂੰ ਜੀ। ਹੂੰ ਹੂੰ
ਵੈਸੇ ਵੀ ਜਿੱਥੇ ਵੀ ਉਹਦੀ ਡਿਊਟੀ ਲੱਗਦੀ ਹੈ ਚੰਗਾ ਹੈ, ਕੋਈ ਐਸੀ ਗੱਲ ਨਹੀਂ। ਪਰ ਜੇ ਆਪਾਂ ਇਮਾਨਦਾਰੀ ਦੀ ਗੱਲ ਕਰਨੀ ਹੋਵੇ ਤਾਂ ਸਵਾਲ ਇਹ ਪੈਦਾ ਹੁੰਦਾ ਹੈ ਕਿ ਮੁਕਤਸਰ ਵਾਲਾ ਡੀਸੀ ਜਿਹੜਾ ਹੁਣ ਇਹ ਬੇਈਮਾਨ ਦਿਸ ਗਿਆ, ਐਦੂੰ ਪਹਿਲਾਂ ਜਿਹੜੇ ਆਈਏਐਸ ਅਫਸਰ ਸੀ ਫਰੀਦਕੋਟ ਲੱਗੇ ਹੁੰਦੇ ਸੀ ਰਜੇਸ਼ ਧੀਮਾਨ ਸਾਹਿਬ,
ਜੀ, ਹਾਂ ਜੀ,
ਉਹਨਾਂ ਦੀ ਤਾਂ ਜਿਹੜੀ ਹੈਗੀ ਆ ਜਿਹੜੀ ਉਹ ਕੀ ਕਹਾਂਗੇ ਫਾਈਲ ਫਾਈਲ ਬੋਲਦੀ ਹੈ ਵੀ ਉਹਨਾਂ ਦੀ ਵਾਈਫ ਦੇ ਨਾਂ ਦੇ ਉੱਤੇ ਅਮਰੂਦਾਂ ਵਾਲੇ ਮਾਮਲੇ ਦੇ ਵਿੱਚੋਂ ਜਿਹੜਾ ਉੱਥੇ ਮੁਆਵਜ਼ਾ ਮੁਆਵਜ਼ਾ ਚੁੱਕਿਆ, ਤੇ ਜਿਹਦੇ ਘਰ ਵਾਲੀ ਦੇ ਨਾਂ ਦੇ ਉੱਤੇ ਅਮਰੂਦਾਂ ਵਾਲਾ ਮਾਮਲਾ ਮੁਆਵਜ਼ਾ ਚੁੱਕਿਆ ਹੋਵੇ, ਉਹ ਬੰਦਾ ਡਿਪਟੀ ਕਮਿਸ਼ਨਰ ਰਵੇ, ਉਦੋਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਦਿਸਿਆ ਨਹੀਂ।
ਵੀਡੀਓ ਫਾਈਲ ਅਮਰੂਦਾਂ ਵਾਲੇ ਹਾਂ ਹਾਂ। ਪੈਸੇ ਆਏ ਆ। ਹੂੰ ਹੂੰ ਦਿਸਿਆ ਨਹੀਂ। ਹਾਂ
ਔਰ ਮੈਂ ਇੱਥੇ ਗੱਲ ਸਪਸ਼ਟ ਕਰਨੀ ਚਾਹੂੰਗਾ ਕਿ ਜਿਹੜੇ ਡੀਸੀ ਤੇ ਐਸਐਸਪੀ ਹੈ, ਚਰਚਾ ਇਹ ਹੈ ਕਿ ਉਹਨਾਂ ਨੂੰ ਭਗਵੰਤ ਸਿੰਘ ਮਾਨ ਨਹੀਂ ਲਾਉਂਦਾ, ਉਹ ਦਿੱਲੀ ਤੋਂ ਲੱਗ ਕੇ ਆਉਂਦੇ ਹੈ, ਸਾਰਾ ਕੁਝ ਉੱਥੋਂ ਹੁੰਦਾ ਹੈ।
ਜੀ, ਉਹ ਦਿੱਲੀਓਂ ਲਾ ਕੇ ਆਉਂਦੇ।
ਫਿਰ ਭਾਈ ਜਿਹੜੇ ਉਦੋਂ ਬੇਈਮਾਨ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਤੁਹਾਡੀ ਭਾਸ਼ਾ ਦੇ ਵਿੱਚ ਉਹ ਬੇਈਮਾਨ ਬੰਦੇ ਹੈ, ਜਿਹੜੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਂਦੇ ਹੈ, ਉਹ ਫਿਰ ਡਿਪਟੀ ਕਮਿਸ਼ਨਰ ਉੱਥੇ ਕਿਵੇਂ ਰਿਹਾ?
ਹੂੰ ਹੂੰ ਜੀ।
ਅਗਲੀ ਗੱਲ ਆ ਗਈ, ਕਹਿੰਦੇ ਹੁਣ ਜਿਹੜੇ ਵਿਜੀਲੈਂਸ ਬਿਊਰੋ ਹੈ, ਵਿਜੀਲੈਂਸ ਬਿਊਰੋ ਦੇ ਚੀਫ ਬਰਿੰਦਰ ਕੁਮਾਰ ਜਿਹੜੇ ਹੁਣ ਨਹੀਂ ਰਹੇ, ਉਹਨਾਂ ਦੇ ਬਾਰੇ ਉਹਨਾਂ ਦੇ ਦੁਸ਼ਮਣ ਵੀ ਮੰਨਦੇ ਆ ਵੀ ਜਾਤੀ ਤੌਰ ਤੇ ਬੰਦਾ ਬਹੁਤ ਇਮਾਨਦਾਰ ਹੈ, ਕੰਪੀਟੈਂਟ ਵੀ ਹੈ, ਹੱਥ ਪਾਉਣ ਲੱਗਿਆ ਉਹ ਕਦੇ ਕਿਸੇ ਨੂੰ ਉਹਨੇ ਪਰਵਾਹ ਨਹੀਂ ਕੀਤੀ।
ਹੂੰ ਜੀ,
ਪਰ ਕਹਿੰਦੇ ਜੀ ਪਿਛਲੇ ਦਿਨਾਂ ਜਿਹੜੀ ਕਹਿੰਦੇ ਮੀਟਿੰਗ ਹੋਈ ਉਹਦੇ ਵਿੱਚ ਕਹਿੰਦੇ ਕਈਆਂ ਨੇ ਕਿਹਾ ਵੀ ਵਿਜੀਲੈਂਸ ਦਾ ਕਾਰੋਬਾਰ ਬੜਾ ਮਾੜਾ ਹੈ,
ਅੱਛਾ ਜੀ।
ਵਿਜੀਲੈਂਸ ਦਾ ਕਾਰੋਬਾਰ ਮਾੜਾ ਹੈ। ਕਹਿੰਦੇ ਜੀ ਫਿਰ ਆਪਾਂ ਵਿਜੀਲੈਂਸ ਦੇ ਚੀਫ ਨੂੰ ਹਟਾ ਦਿੰਦੇ ਹਾਂ।
ਹੂੰ
ਦਾਨੇਵਾਲੀਆ ਸਾਹਿਬ ਚੀਫ ਹਟਾਤਾ। ਮੇਰੇ ਖਿਆਲ ਮੁਤਾਬਕ ਭਗਵੰਤ ਮਾਨ ਦਾ ਪੁਲਿਸ ਅਫਸਰਾਂ ਦੇ ਵਿੱਚੋਂ ਇੱਕੋ ਹੀ ਪੁਲਿਸ ਅਫਸਰ ਸੀ ਜਿਹਦੀ ਜਿਹੜਾ ਭਗਵੰਤ ਮਾਨ ਦੀ ਮਰਜ਼ੀ ਮੁਤਾਬਕ ਵਿਜੀਲੈਂਸ ਬਿਊਰੋ ਦਾ ਚੀਫ ਲੱਗਿਆ, ਉਹਦਾ ਨਾਂ ਸੀ ਬਰਿੰਦਰ ਕੁਮਾਰ।
ਜੀ ਜੀ ਜੀ, ਬਰਿੰਦਰ ਕੁਮਾਰ।
ਔਰ ਬਰਿੰਦਰ ਕੁਮਾਰ ਨੇ ਵੱਡੇ ਵੱਡੇ ਕਾਂਗਰਸੀ ਫੜੇ, ਵੱਖਰੀ ਗੱਲ ਹੈ ਅਦਾਲਤਾਂ ਦੇ ਵਿੱਚੋਂ ਕੁਛ ਉਹ ਜਿਹੀਆਂ ਟਿੱਪਣੀਆਂ ਉਲਟਾਈਆਂ, ਪਰ ਉਹ ਜਮਾ ਅਦਾਲਤਾਂ ਦੇ ਵਿੱਚ ਵੀ ਆਪਾਂ ਜਾਣਦੇ ਹਾਂ ਕਿਵੇਂ ਕੀ ਕੁਛ ਹੁੰਦਾ ਹੈ।
ਜੋ ਮਰਜ਼ੀ ਬਰੀ ਹੂੰ ਹੂੰ
ਉਦੋਂ ਇਹ ਵੀ ਕਿਹਾ ਸੀ ਇਹਨਾਂ ਨੇ ਕਿ ਜੀ ਅਸੀਂ ਸੁਪਰੀਮ ਕੋਰਟ ਜਾਵਾਂਗੇ। ਹਾਲੇ ਤੱਕ ਸੁਪਰੀਮ ਕੋਰਟ ਮੈਨੂੰ ਨਹੀਂ ਪਤਾ ਵੀ ਇਹ ਗਏ ਹੈ ਜਾਂ ਨਹੀਂ ਗਏ, ਪਰ ਖਬਰ ਕੋਈ ਨਹੀਂ ਲੱਗੀ ਕਿ ਸੁਪਰੀਮ ਕੋਰਟ ਦੇ ਵਿੱਚ ਗਏ ਹੈ।
ਜੀ ਜੀ
ਜਿਹੜਾ ਬੰਦਾ ਆਪਣੇ ਆਪ ਦੇ ਵਿੱਚ ਇਹ ਗੱਲ ਕਹਿੰਦੇ ਹੈ ਕਿ ਵੀ ਉਹ ਬਹੁਤ ਇਮਾਨਦਾਰ ਹੈ, ਇਹ ਸਾਰੇ ਲੋਕ ਕਹਿੰਦੇ ਹੈ, ਤੇ ਉਹ ਤੋਂ ਪਹਿਲਾਂ ਫਿਰ ਦਾਨੇਵਾਲੀਆ ਸਾਹਿਬ ਤੁਹਾਨੂੰ ਪਤਾ ਇੱਕ ਮੈਡਮ ਆਈਏਐਸ ਅਫਸਰ ਹੈ ਬੀਬੀ, ਉਹਦੇ ਖਿਲਾਫ ਇੱਕ ਘਪਲਾ ਖੜਾ ਹੋ ਗਿਆ ਸੀ, ਕੇਸ ਵੀ ਦਰਜ ਹੋ ਗਿਆ, ਬਾਕੀ ਕੁਝ ਬੰਦਿਆਂ ਦੀ ਫੜਾ ਫੜਾਈ ਹੋ ਗਈ ਤੇ ਬੀਬੀ ਨੂੰ ਹੱਥ ਨਹੀਂ ਪਾਇਆ ਸੀ।
ਜੀ ਹੂੰ ਜੀ, ਹੂੰ ਹੂੰ
ਤੇ ਉਸ ਵੇਲੇ ਇੱਕ ਅਣ ਐਲਾਨੀ ਸਟ੍ਰਾਈਕ ਕਰਤੀ ਸੀ ਆਈਏਐਸ ਅਫਸਰ ਨੇ, ਤੇ ਉਹ ਫਿਰ ਬੈਕ ਗੇਅਰ ਕਿਹਨੇ ਪਾਇਆ ਜੀ?
ਆਈਏਐਸ ਅਫਸਰਾਂ ਨੇ, ਬਿਲਕੁਲ।
ਬਰਿੰਦਰ ਕੁਮਾਰ ਨੇ ਤਾਂ ਨਹੀਂ ਪਾਇਆ।
ਹਾਂ,
ਬਰਿੰਦਰ ਕੁਮਾਰ ਨੇ ਤਾਂ ਲਿਖ ਕੇ ਦਿੱਤਾ ਵੀ ਕਈ ਆਈਏਐਸ ਅਫਸਰ ਜਿਹੜੇ ਹੈਗੇ ਆ ਉਹ ਤਾਂ ਬਹੁਤ ਕਰਦੇ, ਮੈਨੂੰ ਉਹਨਾਂ ਦੀਆਂ ਪ੍ਰਵਾਨਗੀਆਂ ਦਿਓ, ਉਹਨਾਂ ਦੇ ਖਿਲਾਫ ਜਾਂਚਾਂ ਸ਼ੁਰੂ ਕਰੀਏ, ਉਹਨਾਂ ਦੀ ਪ੍ਰੋਸੀਕਿਊਸ਼ਨ ਦੀ ਇਜਾਜ਼ਤ ਦੇ ਉੱਤੇ ਦਿੱਤੀ ਨਹੀਂ ਕਿਸੇ ਨੇ।
ਦਿਓ। ਨਹੀਂ ਦਿੱਤੀ।
ਹੁਣ ਵਿਜੀਲੈਂਸ ਡਿਪਾਰਟਮੈਂਟ ਦਾ ਮੁਖੀ ਕੌਣ ਹੈ?
ਨਗੇਸ਼ਵਰ ਰਾਓ ਹੁਣ ਸਰਕਾਰ ਬਿਆਨ ਆਪਣੇ ਭਗਵੰਤ ਮਾਨ ਹੋਮ ਮਿਨਿਸਟਰ ਹੈ।
ਨਾ ਸਰਕਾਰ ਸਰਕਾਰ ਦੇ ਵਿੱਚ ਤਾਂ ਭਗਵੰਤ ਮਾਨ ਹੈ, ਹੋਮ ਮਿਨਿਸਟਰ ਹੈ ਭਗਵੰਤ ਮਾਨ। ਹੋਮ ਮਿਨਿਸਟਰ ਤੋਂ ਇਲਾਵਾ ਦਾਨੇਵਾਲੀਆ ਸਾਹਿਬ ਕਈ ਵਾਰੀ ਵੇਖਿਆ ਕਿ ਮੁੱਖ ਮੰਤਰੀ ਹੋਮ ਡਿਪਾਰਟਮੈਂਟ ਕਿਸੇ ਨੂੰ ਦੇ ਦਿੰਦਾ, ਲੇਕਿਨ ਵਿਜੀਲੈਂਸ ਵਿਭਾਗ ਆਪਦੇ ਕੋਲੇ ਰੱਖ ਆਪਦੇ ਕੋਲੇ ਰੱਖ ਦਿੰਦਾ।
ਹਾਂ ਹਾਂ, ਆਪਦੇ ਕੋਲ ਹੀ ਰੱਖਦਾ। ਹੂੰ ਹੂੰ ਬਿਲਕੁਲ।
ਵਿਜੀਲੈਂਸ ਤੋਂ ਬੜੇ ਕੰਮ ਲੈਣੇ ਹੁੰਦੇ। ਇਹਦਾ ਮਤਲਬ ਹੈ ਕਿ ਜੇ ਵਿਜੀਲੈਂਸ ਦੀਆਂ ਤਾਰਾਂ ਢਿੱਲੀਆਂ ਸੀ, ਫਿਰ ਇਕੱਲਾ ਬਰਿੰਦਰ ਕਿਉਂ ਜ਼ਿੰਮੇਵਾਰ ਜੀ?
ਹਾਂ, ਫਿਰ ਪੜਾਕੇ ਜੇ ਮਾਰੇ ਆ,
ਤੇ ਫਿਰ ਤਾਂ ਭਗਵੰਤ ਸਿੰਘ ਮਾਨ ਵੀ ਜ਼ਿੰਮੇਵਾਰ ਹੈ।
ਹਾਂ, ਬਰਾਬਰ ਪੜਾਕਾ ਵੱਜਣਾ ਚਾਹੀਦਾ ਸੀ
ਹੁਣ ਸਵਾਲ ਅਗਲਾ ਪੈਦਾ ਹੁੰਦਾ ਹੈ ਵੀ ਕੀ ਭਗਵੰਤ ਮਾਨ ਨੂੰ ਆਰਮਲੈਸ ਕਰਨ ਦਾ ਤਾਂ ਨਹੀਂ ਪ੍ਰੋਗਰਾਮ?
ਜੀ। ਉਹ ਤਾਂ ਪਹਿਲਾਂ ਹੀ ਹੋ ਗਿਆ।
ਉਹ ਤਾਂ ਹੁਣ ਉਹਨਾਂ ਦੇ ਐਡਵਾਈਜ਼ਰ ਇਕੱਲੇ ਇਕੱਲੇ ਕਰਕੇ ਖਤਮ ਕਰਤੇ, ਦਿੱਲੀ ਤੋਂ ਐਡਵਾਈਜ਼ਰ ਆਉਣੇ ਬਹਿ ਆਉਣੇ।
ਹੂੰ ਹੂੰ ਉਹ ਜਿਹੜਾ ਐਡਵਾਈਜ਼ਰ ਲਿਆ ਜੀ, ਉਹਦੀ ਇੱਕ ਹੋਰ ਨਵੀਂ ਗੱਲ ਆ ਗਈ, ਉਹ ਜੁੱਤੀ ਮਾਰ ਵਾਲਾ
ਅੱਛਾ, ਬਿਭਵ ਕੁਮਾਰ,
ਵੈਭਵ ਕੁਮਾਰ। ਉਹ ਕਹਿੰਦੇ ਜਿਹੜੇ ਦਿੱਲੀ ਦੇ ਵਿੱਚ ਉਹਦੇ ਬੂਟ ਨਹੀਂ ਜ਼ਬਤ ਕੀਤੇ ਜਿਹਦੇ ਨਾਲ ਉਹ ਕੁੜੀ ਨੂੰ ਉਹਦੇ ਮਾਰੇ ਸੀ ਸਵਾਤੀ ਵਾਲਾ, ਉਹ ਕਹਿੰਦੇ ਕੋਈ ਡੇਢ ਦੋ ਲੱਖ ਦੇ ਨੇ।
ਸਵਾਤੀ ਮਾਲੀਵਾਲ, ਹਾਂ, ਅੱਛਾ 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 ਅੱਛਾ, ਚਲੋ ਮੈਂ ਮਤਲਬ ਠੀਕ ਹੈ ਫਿਰ, ਸਰਕਾਰ ਦੇ ਨੇੜੇ ਆ ਬੰਦਾ।
ਹਾਂ, ਸਰਕਾਰ ਦੇ ਨੇੜੇ ਬੰਦਾ।
ਹਾਂ ਹਾਂ, ਚਲੋ ਉਹ ਵੱਖਰੀ ਗੱਲ ਹੋਣੀ। ਹੁਣ ਉਹ ਬਿਭਵ ਕੁਮਾਰ ਲਾਤਾ, ਉਹ ਤੁਹਾਡਾ ਪਹਿਲਾ ਮੁੰਡਾ ਓਂਕਾਰ ਸਿੰਘ ਹਟਾਤਾ, ਫਿਰ ਬਲਤੇਜ ਪੰਨੂ ਵੀ ਹਟਾਤਾ, ਉਹਨਾਂ ਦੀ ਥਾਂ ਤੇ ਦੂਜੇ ਜਿਹੜੇ ਦੋ ਬਚ ਗਏ ਉਹਨਾਂ ਦੇ ਵੈਸੇ ਕਹਿੰਦੇ ਕੜਕ ਤਾਂ ਉੱਥੇ ਵੀ ਚੜ ਗਿਆ ਸੀ, ਪਤਾ ਨਹੀਂ ਕਿਵੇਂ ਮਿੰਨਤ ਤਰਲਾ ਕਰਕੇ ਬਚਾਏ ਹੋਣਗੇ।
ਹਾਂ, ਹੂੰ ਹੂੰ ਜੀ, ਕਿਵੇਂ ਬਚ ਗਏ? ਹਾਂ
ਜੇ ਉਹ ਸਾਰਾ ਕੁਝ ਹੋ ਰਿਹਾ ਹੈ ਤੇ ਹੁਣ ਦਾਨੇਵਾਲੀਆ ਸਾਹਿਬ ਜਦੋਂ ਐਡਵਾਈਜ਼ਰ ਹਟਾਤੇ, ਉਹਦਾ ਡੀਜੀਪੀ ਹਟਾਤਾ, ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਹਟਾਤਾ, ਸਪੈਸ਼ਲ ਡੀਜੀਪੀ, ਇਹਦਾ ਮਤਲਬ ਇਹ ਹੈ ਵੀ ਕਿਤੇ ਹੁਣ ਫਿਰ ਇਹ ਹੈ ਵੀ ਬੰਦੇ ਨੂੰ ਐ ਨਾਰਮਲਾਈਜ਼ ਕਰਕੇ ਇਕੱਲਾ ਕਰਕੇ ਭਗਵੰਤ ਸਿੰਘ ਮਾਨ ਨੂੰ ਘਰੇ ਤੋਰਨ ਦਾ ਇਰਾਦਾ ਤਾਂ ਨਹੀਂ।
ਹੂੰ ਹਾਂ ਬਿਲਕੁਲ।
ਮਤਲਬ ਉਹ ਕਹਿੰਦੇ ਕੀ ਹੁੰਦੇ, ਕਹਿੰਦੇ ਖੰਡਰਾਤ ਬਤਾਤੇ ਹੈ ਕਿ ਇਮਾਰਤ ਬੁਲੰਦ ਸੀ ਕਿਸੇ ਜ਼ਮਾਨੇ।
ਹਾਂ, ਕਭੀ ਬੁਲੰਦ ਥੀ। ਹਾਂ,
ਇਹ ਮੈਨੂੰ ਇਹ ਲੱਗਦੀ ਹੈ ਵੀ ਜਿਹੜੀ ਬੁਲੰਦ ਇਮਾਰਤ ਹੈ ਉਹ ਬੁਲੰਦ ਇਮਾਰਤ ਦੀਆਂ ਜਿਹੜੀਆਂ ਨਿਉਆਂ ਹੈ ਉਹ ਨਿਉਆਂ ਤਾਂ ਨਹੀਂ ਖੋਦਣੀਆਂ ਸ਼ੁਰੂ ਕਰਤੀਆਂ।
ਨਿਵਾਂ ਨਿਵਾਂ ਖੋਦਣੀਆਂ ਸ਼ੁਰੂ ਕਰ ਦੇ। ਹੂੰ ਖੁੰਗੜੀਆਂ, ਖੁੰਗੜੀਆਂ ਪੰਜਾਬੀ 'ਚ ਖੁੰਗੜੀਆਂ ਕਹਿੰਦੇ ਆਪਾਂ।
ਨੰਬਰ ਇੱਕ ਤਾਂ ਇਹ ਹੁੰਦਾ ਹੈ ਖੁੰਗ ਖੁੰਗ ਖੁੰਗੜੀਆਂ। ਹਾਂ, ਦੂਜੀ ਗੱਲ ਆਉਂਦੀ ਹੈ ਵੀ ਇਹਦਾ ਫਾਇਦਾ ਹੋਊਗਾ ਕਿ ਨੁਕਸਾਨ ਹੋਊਗਾ।
ਹਾਂ ਹੂੰ
ਦਿੱਲੀ ਦੇ ਵਿੱਚ ਹੋਰ ਕਾਰਨਾਂ ਤੋਂ ਇਲਾਵਾ ਇੱਕ ਕਾਰਨ ਇਹ ਵੀ ਹੈ ਆਮ ਆਦਮੀ ਪਾਰਟੀ ਦੇ ਹਾਰਨ ਦਾ ਕਿ ਉੱਥੋਂ ਦੀ ਬਿਊਰੋਕ੍ਰੇਸੀ ਬਿਲਕੁਲ ਉਲਟ ਖੜ ਗਈ ਸੀ,
ਬਿਲਕੁਲ, ਸਰਕਾਰ ਦੇ ਜਮਾ ਉਲਟ ਖੜ ਗਈ ਸੀ ਐਂਡ 'ਚ।
ਉਲਟ ਖੜ ਗਈ ਸੀ, ਕੋਈ ਨਾਲ ਨਹੀਂ ਖੜਾ।
ਜਦੋਂ ਮੌਕਾ ਮਿਲਿਆ ਉਹਨਾਂ ਨੇ ਫਿਰ ਨੇਰੀ ਠਾਤੀ,
ਹਾਂ, ਔਰ ਇਹਦਾ ਕਾਰਨ ਕੀ ਸੀ?
ਦਬਾਅ ਜ਼ਰੂਰਤ ਤੋਂ ਜ਼ਿਆਦਾ,
ਨਹੀਂ ਨਹੀਂ ਨਹੀਂ, ਜਿਹਨੇ ਕਾਰਨ ਸੀ ਇੱਕ ਚੀਫ ਸੈਕਟਰੀ ਜਿਹੜਾ ਆਈਏਐਸ ਅਫਸਰ ਸੀ ਉਹਦਾ ਕੁਟਾਪਾ ਕੇਜਰੀਵਾਲ ਦੀ ਮੌਜੂਦਗੀ ਦੇ ਵਿੱਚ ਕੁਟਾਪਾ ਚਾੜਿਆ ਗਿਆ ਸੀ।
ਉਹਨੂੰ ਕੁੱਟਿਆ ਕੁਟਾਪਾ। ਹੂੰ ਹੂੰ ਐਮਐਲਏ
ਚਾੜਿਆ ਕਿਹਨੇ ਸੀ? ਐਮਐਲਏ ਨੇ। ਉਹ ਤੋਂ ਬਾਅਦ ਉੱਥੋਂ ਦੀ ਜਿਹੜੀ ਹੈਗੀ ਹੈ ਬਿਊਰੋਕ੍ਰੇਸੀ, ਉਹਦਾ ਉਹਦਾ ਨਜ਼ਰੀਆ ਕੀ ਸੀ ਇਹਨਾਂ ਪ੍ਰਤੀ, ਔਰ ਉਹ ਨੈਗੇਟਿਵ ਸੀ।
ਜੀ।
ਅੱਜ ਪੰਜਾਬ ਦੀ ਬਿਊਰੋਕ੍ਰੇਸੀ ਤੋਂ ਕਿੰਨਾ ਕੰਮ ਲੈ ਰਹੇ ਹੈ? ਪੰਜਾਬ ਦੀ ਬਿਊਰੋਕ੍ਰੇਸੀ ਕਿੰਨੀ ਕੁ ਨਾਲ ਹੈ?
ਕੰਮ ਹੈ ਹੀ ਨਹੀਂ, ਕੋਈ ਕਰਦਾ ਹੀ ਨਹੀਂ
ਪੁਲਿਸ ਦੇ ਵਿੱਚੋਂ ਜਿਹੜੇ ਚੰਗੇ ਅਫਸਰ ਸੀ ਉਹ ਖੁੱਡੇ ਲਾਈਨ ਲਾਏ ਵੇ, ਜਿਹੜੇ ਮੇਰੇ ਵਰਗੇ ਮਤਲਬ ਲੱਤਾਂ ਦੀਆਂ ਘੜੀਸਦੇ ਫਿਰਦੇ ਉਹਨਾਂ ਨੂੰ ਲਾਤਾ ਪ੍ਰਾਈਮ ਪੋਸਟਾਂ ਤੇ।
ਜੀ। ਹੂੰ
ਤੇ ਪ੍ਰਾਈਮ ਇੱਕ ਪ੍ਰਾਈਮ ਪੋਸਟ ਦੇ ਉੱਤੇ ਵਰਿੰਦਰ ਕੁਮਾਰ ਵੀ ਲੱਗਿਆ ਸੀ, ਹੁਣ ਵਰਿੰਦਰ ਕੁਮਾਰ ਵੀ ਲਾਂਭੇ ਕਰਤਾ।
ਜੀ,
ਜੇ ਵਰਿੰਦਰ ਕੁਮਾਰ ਲਾਂਭੇ ਕਰਤਾ ਤਾਂ ਫਿਰ ਹੁਣ ਅਗਲੀ ਗੱਲ ਆਉਂਦੀ ਹੈ ਕਿ ਸਰਕਾਰ ਕਿੰਨੀ ਕੁ ਇਮਾਨਦਾਰ ਹੈ। ਮੈਂ ਹੁਣ ਦੋ ਦੋ ਤਿੰਨ ਦੋ ਗੱਲਾਂ ਦੇਣਾ।
ਉਹ ਤਾਂ ਪਤਾ ਹੀ ਆ। ਹੂੰ
ਪਹਿਲਾਂ ਤਾਂ ਜੀ ਇੱਕ ਵਿਜੇ ਕੁਮਾਰ ਸਿੰਗਲਾ ਡਾਕਟਰ, ਜਿਹਨੂੰ ਅੰਦਰ ਵੀ ਤੁੰਨਿਆ ਤੇ ਜਿਹਨੂੰ ਹਟਾਇਆ ਵੀ, ਭਗਵੰਤ ਮਾਨ ਕਹਿੰਦਾ ਮੇਰੇ ਕੋਲ ਸਾਰਾ ਕੁਝ ਪਿਆ, ਲੇਕਿਨ ਉਹ ਬੰਦਾ ਅੱਜ ਵੀ ਆਮ ਆਦਮੀ ਪਾਰਟੀ ਦੀ ਹਰ ਮੀਟਿੰਗ 'ਚ ਜਾਂਦਾ, ਦਿੱਲੀ ਦੇ ਵਿੱਚ ਉਹਦੀ ਡਿਊਟੀ ਵੀ ਲੱਗੀ ਸੀ, ਠੀਕ ਹੈ।
ਹਾਂਜੀ ਬਿਲਕੁਲ, ਜਿਹਨੂੰ ਅੰਦਰ ਤੁੰਨਿਆ ਸੀ ਜੀ ਹਰ ਮੀਟਿੰਗ 'ਚ। ਬਿਲਕੁਲ।
ਦੂਜਾ ਜੀ ਸਰਾਰੀ ਸਾਹਿਬ ਹੋ ਗਏ, ਤੀਜਾ ਅਮਿਤ ਰਤਨ ਹੋ ਗਿਆ।
ਸਰਾਰੀ ਸਾਹਿਬ, ਹੂੰ ਅਮਿਤ ਰਤਨ ਹੋ ਗਿਆ
ਹੁਣ ਅਗਲਾ ਸਵਾਲ ਹੈ ਮੇਰਾ, ਹੁਣ ਜਿਹੜਾ ਧਿਆਨ ਨਾਲ ਸੁਣ ਲੈਣ ਆਮ ਆਦਮੀ ਪਾਰਟੀ ਦੇ ਲੀਡਰ, ਕਿ ਅਮਿਤ ਰਤਨ ਦੇ ਖਿਲਾਫ ਜਿਹੜਾ ਪਰਚਾ ਦਰਜ ਵਿਜੀਲੈਂਸ ਬਿਊਰੋ ਨੇ ਕੀਤਾ ਸੀ, ਜਿਹੜਾ ਵਰਿੰਦਰ ਕੁਮਾਰ ਦੇ ਹੁਕਮ ਤੇ ਹੋਇਆ ਸੀ, ਉਹ ਕੇਸ ਜਿਹੜਾ ਹੈਗਾ ਅਦਾਲਤ 'ਚ ਚੱਲ ਕਿਉਂ ਨਹੀਂ ਰਿਹਾ?
ਜੀ। ਜੀ ਜੀ, ਦੇਖਣ ਵਾਲੀ ਗੱਲ।
ਉਹਦੀਆਂ ਪ੍ਰੋਸੀਡਿੰਗ ਕਿਉਂ ਸਟੇ ਹੈ?
ਹੂੰ ਹੂੰ
ਉਹਦੀਆਂ ਪ੍ਰੋਸੀਡਿੰਗ ਸਟੇ ਕਿਉਂ ਹੈ?
ਜੀ।
ਵਿਜੀਲੈਂਸ ਬਿਊਰੋ ਨੇ ਮੰਗ ਲਈ ਪ੍ਰਵਾਨਗੀ, ਦੇਤੀ।
ਠੀਕ ਹੈ ਜੀ, ਉਹ ਦਿੱਤੀ ਨਹੀਂ। ਅੱਛਾ ਜੀ।
ਉਹਨਾਂ ਨੇ ਮੰਗ ਲਈ ਪ੍ਰਵਾਨਗੀ, ਇੱਥੋਂ ਵੇਖੋ ਸਹੀ ਕਿ ਇਮਾਨਦਾਰ ਸਰਕਾਰ ਕਿਵੇਂ ਕਰਦੀ ਹੈ।
ਹੂੰ।
ਉਹਨਾਂ ਨੇ ਪ੍ਰਵਾਨਗੀ ਮੰਗ ਲਈ ਕਿ ਜੀ ਸਾਨੂੰ ਪ੍ਰਵਾਨਗੀ ਦਿਓ, ਮੁਕੱਦਮਾ ਚਲਾਇਆ ਜਾਵੇ, ਚਲਾਨ ਪੇਸ਼ ਕੀਤਾ ਜਾਵੇ।
ਹੂੰ।
ਚਿੱਠੀ ਆ ਗਈ ਜੀ ਵਿਧਾਨ ਸਭਾ ਦੇ ਸਕੱਤਰੇਤ ਦੇ ਵਿੱਚੋਂ, ਚਿੱਠੀ ਆ ਗਈ ਕਿ ਮਾਣਯੋਗ ਗਵਰਨਰ ਆਪਣੇ ਸਪੀਕਰ ਸਾਹਿਬ ਨੇ ਪ੍ਰਵਾਨਗੀ ਦੇਤੀ।
ਜੀ। ਠੀਕ ਹੈ ਜੀ।
ਉਹਨਾਂ ਨੇ ਜੀ ਚਲਾਨ ਪੇਸ਼ ਕਰਤਾ।
ਹੂੰ।
ਥੋੜੇ ਸਮੇਂ ਬਾਅਦ ਕਿਸੇ ਅਫਸਰ ਨੇ ਫਾਈਲ ਚੱਕ ਲਈ।
ਜੀ।
ਉਹ ਕਹਿੰਦਾ ਯਾਰ ਚਿੱਠੀ ਲੱਗੀ ਪਈ ਹੈ ਵੀ ਪ੍ਰਵਾਨਗੀ ਦੇਤੀ, ਫਾਈਲ ਦੇ ਉੱਤੇ ਤਾਂ ਦਸਤਖਤ ਹੀ ਹੈ ਨਹੀਂ ਸਪੀਕਰ ਦੇ, ਹੁਕਮ ਹੀ ਹੈ ਨਹੀਂ।
ਅੱਛਾ। ਓਕੇ।
ਕੀ ਜਿਹੜਾ ਸੈਕਟਰੀ ਵਿਧਾਨ ਸਭਾ ਸਕੱਤਰੇਤ ਦੇ ਵਿੱਚੋਂ ਜਿਹੜੇ ਅਫਸਰ ਨੇ ਉਹ ਚਿੱਠੀ ਕੱਢੀ ਹੈ, ਉਹਨੇ ਸਪੀਕਰ ਦੀ ਮਰਜ਼ੀ ਮਰਜ਼ੀ ਤੋਂ ਬਗੈਰ ਕੱਢਤੀ
ਫੌਰ ਕਰਕੇ ਨਾ, ਜਾਂ ਫੌਰ ਕਰਕੇ ਕੱਢੀ
ਨਾ ਫਾਰ ਕਰਕੇ ਵੀ ਜੇ ਕੱਢੀ ਹੋਊਗੀ ਤਾਂ ਸਪੀਕਰ ਨੇ ਕਿਹਾ ਹੋਊ ਤਾਂ ਹੀ ਕੱਢੀ।
ਹੂੰ ਹੂੰ।
ਜੇ ਸਪੀਕਰ ਦੇ ਕਹੇ ਤੋਂ ਬਗੈਰ ਉਹਨੇ ਚਿੱਠੀ ਕੱਢਤੀ ਤਾਂ ਉਹ ਬੰਦੇ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਤੁਸੀਂ ਹੁਣ ਤੱਕ।
ਦੱਸੋ।
ਜਾਂ ਸਪੀਕਰ ਨੇ ਜਾਣਬੁੱਝ ਕੇ ਉਹਦੇ ਦਸਤਖਤ ਨਹੀਂ ਕੀਤੇ ਕਿਉਂਕਿ ਉਹਨੂੰ ਬਚਾਉਣਾ ਜ਼ਰੂਰੀ ਸੀ।
ਹੂੰ। ਜੀ।
ਭਗਵੰਤ ਮਾਨ ਤੇ ਬਰਿੰਦਰ ਕੁਮਾਰ ਤਾਂ ਉਹ ਤਾਂ ਖੜੇ ਸੀ ਕਿ ਇਹ ਬੰਦੇ ਦੇ ਖਿਲਾਫ ਹੋਵੇ, ਇਹਦੇ ਖਿਲਾਫ ਚਲਾਨ ਪੇਸ਼ ਹੋਵੇ ਤੇ ਇਹਨੂੰ ਕਾਰਵਾਈ ਹੋਵੇ। ਇੱਥੇ ਹੁਣ ਭਗਵੰਤ ਮਾਨ ਕਸੂਰਵਾਰ ਹੈ, ਸਪੀਕਰ ਕਸੂਰਵਾਰ ਹੈ।
ਇਹ ਵੇਖਣ ਵਾਲੀ ਗੱਲ ਹੈ।
ਇਹ ਵੇਖਣਾ ਤੇ ਕੇਜਰੀਵਾਲ ਇਹਦੇ ਬਾਰੇ ਫੈਸਲਾ ਕਰ ਲੈ ਕੌਣ ਕਸੂਰਵਾਰ ਹੈ।
ਹੂੰ।
ਹਾਈ ਕੋਰਟ ਦੇ ਵਿੱਚ ਜਦੋਂ ਜਦੋਂ ਉਹਦੇ ਖਿਲਾਫ ਉਹ ਕਹਿੰਦੇ ਜੀ ਉਹਨੂੰ ਵੀ ਪਤਾ ਲੱਗ ਗਿਆ, ਚਿੱਠੀ ਉਹਦੇ ਕੋਲ ਵੀ ਆ ਗਈ ਹੈ ਮਿੱਤਰ ਰਤਨ ਕੋਲੇ।
ਜੀ।
ਉਹ ਹਾਈ ਕੋਰਟ ਚਲਾ ਗਿਆ, ਕਹਿੰਦਾ ਜੀ ਮੇਰੀ ਆ ਜਿਹੜੀ ਹੈਗੀ ਪ੍ਰਵਾਨਗੀ ਤਾਂ ਹੋਈ ਨਹੀਂ।
ਹੂੰ।
ਹਾਈ ਕੋਰਟ ਨੇ ਉਹਦੀ ਪ੍ਰੋਸੀਡਿੰਗ ਸਟੇ ਕਰਤੀ।
ਸਟੇ ਕਰਤੀ।
ਵਿਜੀਲੈਂਸ ਬਿਊਰੋ ਨੇ ਜਵਾਬ ਜਿਹੜਾ ਹੈਗਾ ਉਹ ਚੱਕੀ ਫਿਰਦੇ ਆ, ਉਹ ਕਹਿੰਦੇ ਜੀ ਆਹ ਚਿੱਠੀ ਹੈ ਸਾਡੇ ਕੋਲ, ਇਹਦੇ 'ਚ ਦੇਖੋ ਵੀ ਦਸਤਖਤ ਹੈਗੇ ਸਕੱਤਰੇਤ ਦੇ ਕਿ ਨਹੀਂ ਸਕੱਤਰੇਤ ਦੇ ਕਿਸੇ ਅਫਸਰ ਦੇ।
ਹੂੰ। ਹੂੰ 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 ਹੂੰ।
ਜੇ ਵਿਧਾਨ ਸਭਾ ਸਕੱਤਰੇਤ ਦੇ ਕਿਸੇ ਅਫਸਰ ਦੇ ਦਸਤਖਤ ਹੈਗੇ ਤੇ ਇਹਦਾ ਮਤਲਬ ਕਾਲਾ ਮਾਲਾ ਤਾਂ ਉੱਥੇ ਹੋਏ, ਉਹਨਾਂ 'ਚ ਉੱਥੇ ਕੌਣ ਜ਼ਿੰਮੇਵਾਰ ਆ ਦੋਨਾਂ 'ਚੋਂ?
ਉੱਥੇ ਹੋਇਆ ਵੇ ਬਿਲਕੁਲ। ਹੂੰ ਹੂੰ।
ਇਹ ਇਹਦੇ 'ਚ ਜਿਹੜੀ ਹੈਗੀ ਹੈ ਉਹ ਕਿਉਂਕਿ ਹੁਣ ਇਸ ਵੇਲੇ ਭਗਵੰਤ ਮਾਨ ਨੂੰ ਲਾਹੁਣ ਦੀ ਤਿਆਰੀ ਵੀ ਚੱਲ ਰਹੀ ਹੈ ਤੇ ਸਾਰੇ ਲੱਗੇ ਪਏ ਆ ਵੀ ਮੇਰੇ ਨਾਲ ਵੀ ਹੋਵੇ ਜਾਂ ਐਮਐਲਏ ਮੇਰੇ ਨਾਲ ਵੀ, ਨਾਲ ਐਮਐਲਏ ਲਾਉਣ ਦੀ ਕੋਈ ਕਵਾਇਦ ਤਾਂ ਨਹੀਂ ਚੱਲਦੀ।
ਠੀਕ ਹੈ ਜੀ। ਇਹ ਵੀ ਹੋ ਸਕਦਾ
ਇਸ ਕਰਕੇ ਜਿਹੜੀ ਕਈ ਚੀਜ਼ਾਂ ਲੱਗਦੀਆਂ, ਹੁਣ ਇਹ ਉਹ ਚੀਜ਼ਾਂ ਹੈ ਜਿਹੜੀਆਂ ਚੀਜ਼ਾਂ ਹੁਣ ਤੱਕ ਛੁਪੀਆਂ ਸੀ, ਹੁਣ ਉਹ ਸਾਹਮਣੇ ਆਉਣਗੀਆਂ।
ਜੀ।
ਪਤਾ ਤਾਂ ਮੈਨੂੰ ਇਹ ਉਹਦੇ ਦਾ ਹੀ ਹੈ ਕਿਉਂਕਿ ਮੇਰੇ ਪਿੰਡ ਦਾ ਮਾਮਲਾ ਸੀ।
ਜੀ ਜੀ।
ਅੱਜ ਹੁਣ ਇਹ ਗੱਲ ਆ ਗਈ। ਇਹਦੇ ਨਾਲ ਹੁਣ ਜਿਹੜੀ ਪੰਜਾਬ ਦੀ ਬਿਊਰੋਕ੍ਰੇਸੀ ਹੈ, ਕੀ ਉਹ ਪੰਜਾਬ ਦੀ ਬਿਊਰੋਕ੍ਰੇਸੀ, ਇਹ ਸਾਲ ਦੋ ਰਹਿ ਗਏ, ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ ਤੇ ਫਰਵਰੀ ਚੱਲਦੀ ਹੈ, ਸੋਲਾਂ ਮਾਰਚ ਨੂੰ ਦੋ ਸਾਲ ਰਹਿ ਜਾਣਗੇ ਪੂਰੇ।
ਹੂੰ ਹੂੰ। ਬਿਲਕੁਲ।
ਸਾਲ ਦੋ ਰਹਿ ਗਏ ਤੇ ਦੋ ਸਾਲਾਂ ਦੇ ਵਿੱਚ ਕੀ ਗੰਜੀ ਨਹਾ ਲੂਗੀ ਤੇ ਕੀ ਨਿਚੋੜ ਲੂਗੀ, ਹੁਣ ਪ੍ਰਬੰਧ ਕਿੰਨਾ ਕਰ ਲੈਣਗੇ?
ਬਿਲਕੁਲ।
ਭਾਵੇਂ
ਦੋ ਸਾਲ ਨਾ ਗਿਣੋ ਜੀ, ਉਹ ਤਾਂ ਸਵਾ ਸਾਲ ਹੀ ਗਿਣੋ।
ਸਵਾ ਸਾਲ ਦੇ ਵਿੱਚ ਵਿੱਚ ਕਿੰਨੀ ਕਰਪਸ਼ਨ ਹਟਾ ਦੇਣਗੇ?
ਹੂੰ।
ਜੇ ਵਰਿੰਦਰ ਕੁਮਾਰ ਦੇ ਹੁੰਦਿਆਂ ਕਰਪਸ਼ਨ ਨਹੀਂ ਹਟਣੀ, ਮੈਂ ਤੁਹਾਡੇ ਯਾਦ ਹੋਣਾ ਆਪਾਂ ਨੂੰ ਨਾ ਪ੍ਰਵਾਸੀ ਭਾਈ ਸਾਡੇ ਡਾਇਸਪੋਰਾ ਦੇ ਲੋਕ ਇਹ ਗੱਲ ਕਹਿੰਦੇ ਤੁਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਹੋ।
ਅਸੀਂ
ਦੋ ਹਜ਼ਾਰ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਆਪਾਂ ਇਹ ਗੱਲ ਕਹਿੰਦੇ ਸੀ ਕਿ ਤੁਸੀਂ ਇਹ ਦੱਸੋ ਇਕੱਲੇ ਭਾਸ਼ਣਾਂ ਦੇ ਨਾਲ ਬਦਲਾਅ ਹੋ ਜਾਊਗਾ ਕੀ?
ਨਾ ਕੀ ਕੀ ਫੇਸਬੁੱਕ ਦੇ ਉੱਤੇ ਇਮਾਨਦਾਰ ਬਣ ਕੇ ਇਮਾਨਦਾਰੀ ਦਾ ਸਰਟੀਫਿਕੇਟ ਮਿਲ ਜੂਗਾ?
ਅਸੀਂ ਇਹ ਕਹਿੰਦੇ ਸੀ ਕਿ ਜੇ ਇਹੀ ਸਿਸਟਮ ਰਹੂਗਾ ਜਿਹੜਾ ਭ੍ਰਿਸ਼ਟਾਚਾਰ ਦੀ ਮਾਂ ਹੈ, ਇਸ ਸਿਸਟਮ ਦੇ ਹੁੰਦਿਆਂ ਜਿਹਨੂੰ ਮਰਜ਼ੀ ਹੈ ਤੁਸੀਂ ਬਹਾ ਦਿਓ, ਉੱਥੇ ਸਵਰਨ ਸਿੰਘ ਦਾਨੇਵਾਲੀਆ ਵੀ ਬਹਿ ਜੇ, ਸਿਸਟਮ ਇਹੀ ਰਹੂਗਾ, ਇਹੀ ਲੁੱਟਮਾਰ ਰਹੂਗੀ, ਇਹੀ ਕਰਪਸ਼ਨ ਰਹੂਗੀ।
ਹੂੰ। ਹੂੰ। ਇਹੀ ਰਹੂਗਾ। ਹਾਂ
ਜਿੰਨੀ ਦੇਰ ਤੁਸੀਂ ਸਿਸਟਮ ਨੂੰ ਚੇਂਜ ਨਹੀਂ ਕਰਦੇ, ਸਿਸਟਮ ਤੁਸੀਂ ਚੇਂਜ ਨਹੀਂ ਕਰਦੇ, ਤੁਸੀਂ ਕਹਿੰਦੇ ਉਸੇ ਵਿਧਾਨ ਥੱਲੇ, ਉਸੇ ਥੱਲੇ ਅਸੀਂ ਭ੍ਰਿਸ਼ਟਾਚਾਰ ਮੁਕਤ ਰਾਜ ਦੇ ਦਿਆਂਗੇ, ਤੇ ਇਹ ਭ੍ਰਿਸ਼ਟਾਚਾਰ ਮੁਕਤ ਰਾਜ ਦਾ ਦੇਖ ਲਓ ਕੀ ਰੰਗ ਉਭਰੀ ਜਾਂਦਾ।
ਜੀ, ਕੀ ਰੰਗ ਢੰਗ ਹੋ ਗਿਆ। ਹੂੰ ਹੂੰ
ਸੋ ਕੁੱਲ ਮਿਲਾ ਕੇ ਮੇਰਾ ਮੰਨਣਾ ਇਹ ਹੈ ਕਿ ਇਹ ਅਸਲ ਦੇ ਵਿੱਚ ਇੱਕ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਜਿਵੇਂ ਉਹਦੀ ਆਪਣਾ ਵਿਜੇ ਸਿੰਗਲੇ ਦੀ ਕੁਰਬਾਨੀ ਦਿੱਤੀ ਸੀ ਸੰਗਰੂਰ ਦੀ ਇਲੈਕਸ਼ਨ ਤੋਂ ਪਹਿਲਾਂ, ਬਲੀ ਦਿੱਤੀ ਸੀ, ਕੁਰਬਾਨੀ ਨਹੀਂ ਕਵਾਂਗਾ ਵਾ ਬਲੀ ਦਿੱਤੀ ਸੀ, ਵੀ ਬਲੀ ਦੇ ਤੋਂ ਸੰਗਰੂਰ ਦੀ ਚੋਣ ਜਿੱਤ ਗਏ, ਉਹ ਫੇਰ ਹਾਰ ਗਏ।
ਜੀ ਹੂੰ ਹੂੰ ਜੀ ਜੀ ਬਲੀ ਦੇਤੀ। ਹੂੰ
ਹੁਣ ਕਿਉਂਕਿ ਕਹਿੰਦੇ ਨਵੇਂ ਰੰਗ ਚ ਆ ਜਾਓ।
ਜੀ।
ਹੁਣ ਐਕਚੁਅਲੀ ਭਗਵੰਤ ਮਾਨ ਨੂੰ ਮਾਂਜਣ ਵਾਸਤੇ ਦਿੱਲੀ ਵਾਲਿਆਂ ਨੇ, ਮੈਨੂੰ ਇਹ ਪਤਾ ਕਿ ਦੋ ਕੁ ਦਿਨ ਪਹਿਲਾਂ ਸੂਤਰ ਦੱਸਦੇ ਆ ਕਿ ਦੋ ਕੁ ਦਿਨ ਪਹਿਲਾਂ ਦਿੱਲੀ ਦੇ ਵਿੱਚ ਇੱਕ ਵੱਡਾ ਲੀਡਰ ਆਇਆ ਸੀ,
ਹਾਂ, ਉਹ ਸਕੂਲਾਂ ਦੇ ਕੰਮ ਵੇਖ ਵੂਖ ਕੇ ਗਏ।
ਸਕੂਲਾਂ ਦੇ ਕੰਮਾਂ ਵਾਲਾ ਹੋਰ ਆ, ਇੱਕ ਹੋਰ ਆਇਆ ਸੀ ਜਿਹੜਾ ਗੁਫ਼ਤਗੂ ਕਰਦਾ।
ਅੱਛਾ ਜੀ। ਅੱਛਾ
ਉਹ ਜਿਹੜਾ ਬੰਦਾ ਆਇਆ ਸੀ, ਕਹਿੰਦੇ ਵੀ ਉਸ ਦਿਨ ਉਹ ਸਾਰਾ ਕੁਝ ਬਣਾ ਗਿਆ ਸੀ ਵੀ ਐਂ ਕਰੋ। ਹੁਣ ਪਰਸੈਪਸ਼ਨ ਬਣਾਉਣ ਵਾਸਤੇ ਜ਼ਰੂਰੀ ਹੈ ਕਿ ਜਿਹੜਾ ਬੰਦਾ ਚੱਜ ਦਾ ਮਾੜਾ ਮੋਟਾ ਕੰਮ ਕਰਦਾ, ਜਿਹਦਾ ਨਾਮ, ਜਿਹਨੂੰ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਦਾ ਚਿਹਰਾ ਬਣਾਇਆ ਸੀ ਬਰਿੰਦਰ ਕੁਮਾਰ ਨੂੰ, ਇਹਨੂੰ ਬਦਲ ਦਿਓ, ਇਹਨੂੰ ਬਦਲ ਕੇ ਨਵਾਂ ਲਾ ਲਓ।
ਜੀ।
ਆਪਾਂ ਆਸ ਕਰਦੇ ਹਾਂ ਨਵਾਂ ਵੀ ਚੰਗਾ ਕੰਮ ਕਰੇ।
ਹੂੰ
ਪਰ ਜਿਹੜੀ ਹੁਣ ਤੁਸੀਂ ਇਹ ਦੇਖੋ ਕਿ ਜਦੋਂ ਬਰਿੰਦਰ ਕੁਮਾਰ ਨਹੀਂ ਕਰ ਸਕਿਆ, ਉਹਦੇ ਹੁੰਦਿਆਂ ਵਿਜੀਲੈਂਸ ਦੇ ਵਿੱਚੋਂ ਕਰਪਸ਼ਨ ਖਤਮ ਨਹੀਂ ਹੋਈ,
ਹੂੰ ਆ ਡੀਸੀ ਨੇ ਕੀ ਕਰਪਸ਼ਨ ਕੀਤੀ ਸੀ ਜੀ?
ਪਤਾ ਹੀ ਨਹੀਂ ਜੀ। ਕਹਿੰਦੇ ਆ ਕਿ ਕੋਈ ਪੁਰਾਣੀਆਂ ਪਟਿਆਲੇ ਪਟੂਲੇ ਕੋਈ ਲਾਇਸੈਂਸਾਂ ਲਸੂੰਸਾਂ ਦਾ ਚੱਕਰ ਚੱਲਦਾ ਸੀ ਵਿੱਚੇ।
ਨਹੀਂ, ਰੌਲਾ ਤਾਂ ਗਿੱਦੜ ਮੁਕਤਸਰ ਦਾ ਪਈ ਜਾਂਦਾ। ਉਹ ਐਮ ਐਲ ਏ ਕਹਿੰਦਾ ਜੀ ਮੈਨੂੰ ਬੜੀਆਂ ਸ਼ਿਕਾਇਤਾਂ ਆ ਗਈਆਂ, ਇੱਕ ਪੱਤਰਕਾਰ ਭਰਾ ਕਹੀ ਜਾਂਦਾ ਮੈਨੂੰ ਲੋਕ ਕਹਿੰਦਾ ਮੈਂ ਐਮ ਐਲ ਏ ਨੂੰ ਬੜਾ ਕਿਹਾ ਵੀ ਇਹਨੂੰ ਬਦਲ ਦਿਓ ਜੇ ਬਚਣਾ ਤੁਸੀਂ। ਹਾਂਜੀ, ਮੈਂ ਕਹਿੰਦਾ ਬਾਹਰ ਬੈਠਾ ਸੀ, ਲੋਕ ਮੇਰੇ ਕੋਲੇ ਦੁਹਾਈ ਪਾਈ ਗਏ, ਉਹਨੇ ਵੀ ਨਹੀਂ ਦੱਸਿਆ ਕੁਛ ਵੀ ਕੀ ਕੀ ਕਹਿੰਦੇ ਆਪਣੇ ਵੀ ਭ੍ਰਿਸ਼ਟਾਚਾਰ ਕੀ ਸੀਗਾ ਉਹ ਵੀ।
ਭ੍ਰਿਸ਼ਟਾਚਾਰ ਜਿਹੜਾ ਮੈਨੂੰ ਭ੍ਰਿਸ਼ਟਾਚਾਰ ਦਾ ਪਤਾ ਲੱਗਿਆ, ਕਹਿੰਦੇ ਲਾਇਸੈਂਸਾਂ ਲਸੂੰਸਾਂ 'ਚ ਪੈਸੇ ਲੈਣ ਦੇਣ ਦਾ ਕੰਮ ਸੀ, ਆਰਮਜ਼ ਲਾਇਸੈਂਸ ਦਾ।
ਅੱਛਾ ਜੀ, ਉਹ ਤਾਂ ਕਹਿੰਦੇ ਪੰਜ ਰੁਪਈਆਂ ਤੋਂ ਲੈ ਕੇ ਤੇ ਕਹਿੰਦੇ ਪੰਜਾਹ ਹਜ਼ਾਰ ਤੱਕ ਲੈ ਲੈਂਦੇ ਸੀ।
ਉਹ ਕਹਿੰਦੇ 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 ਕੋਈ ਜਿਹੜਾ ਨਾ ਆਪਣੇ ਆਪ ਨੂੰ ਐਨ ਜੀ ਓ ਚਲਾਉਣ ਵਾਲਾ ਹੈਗਾ, ਉਹ ਮੀਡੀਏਟਰ ਉਹ ਰੱਖਿਆ ਸੀ ਲੈਣ ਦੇਣ ਵਾਲਾ, ਜਿਹਨੂੰ ਆਪਾਂ ਕਹਿ ਦਈਏ ਦਲਾਲ, ਦਲਾਲ ਉਹ ਰੱਖਿਆ ਸੀ।
ਅੱਛਾ ਜੀ। ਹੂੰ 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 ਹੂੰ
ਕਹਿੰਦੇ ਦਲਾਲ ਕਈ ਰੱਖੇ ਹੋਏ ਸੀ, ਉਹਨਾਂ ਦੇ ਰਾਹੀਂ ਪੈਸੇ ਲੈਂਦੇ ਸੀ।
ਠੀਕ ਹੈ ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਿਹਨੇ ਪਟਿਆਲੇ ਦੇ ਵਿੱਚ ਕੰਮ ਕੀਤੇ ਹੈ, ਪਟਿਆਲੇ ਵਾਲੇ ਕੰਮਾਂ ਦੀ ਉਹ ਤੋਂ ਬਾਅਦ ਫਿਰ ਉਹਨੂੰ ਡੀਸੀ ਕਿਵੇਂ ਲਾਤਾ?
ਹਾਂ, ਡੀਸੀ ਕਿਉਂ ਲਾਤਾ? ਹਾਂ, ਏ ਡੀ ਸੀ ਸੀ।
ਉੱਥੇ ਤਾਂ ਏਡੀਸੀ ਸੀ ਨਾ, ਇਹਦਾ ਮਤਲਬ ਉਦੋਂ ਫਿਰ ਲੋੜ ਸੀ ਜਿਹੜਾ ਉਹਨੂੰ ਹਟਾਤਾ।
ਹਾਂ। ਹੂੰ ਹੂੰ
ਸੋ ਕੁੱਲ ਮਿਲਾ ਕੇ ਦਾਨੇਵਾਲੀਆ ਸਾਹਿਬ ਮੈਨੂੰ ਇਹ ਲੱਗਦੀ ਹੈ ਵੀ ਇਹ ਜਿਹੜਾ ਕੁਝ ਕਰਦੇ ਆ ਨਾ, ਵੀ ਉਹ ਕਹਿੰਦੇ ਵੀ ਉਹ ਮਤਲਬ ਵੀ ਨਾਈਆ ਬਾਲ ਕਿੱਡੇ ਕਿੱਡੇ ਕਹਿੰਦੇ ਮੂਹਰੇ ਡਿੱਗਣਗੇ।
ਹੂੰ
ਆਹ ਹੁਣ ਜਿਹੜੀ ਪਰਸੈਪਸ਼ਨ ਬਣਾਉਣ ਵਾਲੀ ਗੱਲ ਜਾਂਦੀ ਆ, ਉਹਦੀ ਬਲੀ ਦੇ ਕੇ ਬਰਿੰਦਰ ਕੁਮਾਰ ਦੀ ਇਹ ਦੱਸਣਾ ਚਾਹੁੰਦੇ ਆ ਕਿ ਜੇ ਅਸੀਂ ਹੁਣ ਨਵੇਂ ਰੂਪ ਦੇ ਵਿੱਚ ਆ ਗਏ, ਪਰ ਨਵਾਂ ਰੂਪ ਤਾਂ ਪਹਿਲਾਂ ਵੀ ਸੀ ਤੇ ਨਵੇਂ ਰੂਪ ਦੇ ਵਿੱਚ ਕਿੰਨਾ ਕੁ ਆ ਜਾਣਗੇ?
ਹੂੰ
ਜੇ ਦਿੱਲੀ ਦੇ ਵਿੱਚ ਉਹ ਰੂਪ ਨਹੀਂ ਚੱਲਿਆ, ਇੱਥੇ ਹੋਰ ਕਿਵੇਂ ਚੱਲ ਜੂਗਾ ਨਵਾਂ ਰੂਪ ਜੀ?
ਤੇ ਇੱਥੇ ਕਿਵੇਂ ਚੱਲ ਜੂ? ਹੂੰ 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 ਉਹ ਗਾਂਧੀ ਵੀ, ਗਾਂਧੀ ਸਾਹਿਬ ਵੀ ਪਿੱਟੀ ਜਾਂਦੇ, ਉਹ ਕਹਿੰਦੇ ਛੱਤਬੀੜ ਦੇ ਮਗਰਲੇ ਪਾਸੇ ਹਨੇਰੀ ਠਾ ਰੱਖੀ ਹੈ।
ਨਾ ਤਾਂ ਜਿਹੜਾ ਮਾਨਕ ਨੇ ਪਹਿਲਾਂ ਚੱਕੇ, ਮਾਨਕ ਗੋਇਲ ਨੇ ਜੋ ਸਾਰਾ ਸਕੈਂਡਲ ਕੱਢ ਕੇ ਉਹ ਡੀਸੀ ਉੱਥੋਂ ਦੀ ਕਹਿੰਦੀ ਸੀ, ਕਹਿੰਦੀ ਜੀ ਕੁਝ ਵੀ ਨਹੀਂ ਹੁੰਦਾ, ਉਹਨੇ ਨਾਲ ਵੀਡੀਓ ਦਿਖਾਤੀਆਂ, ਉਹਨੇ ਰਾਹ ਵੀ ਦਿਖਾਤੇ ਮਾਂ ਦੇ ਪੁੱਤ ਨੇ।
ਹੂੰ ਹਾਂ ਹਾਂ ਹੂੰ ਹੂੰ
ਉਹ ਕਹਿੰਦਾ ਦੇਖੋ ਰਾਹ ਬਣਾਤਾ, ਨਵਾਂ ਹੀ ਰਾਹ ਬਣਾਤਾ ਨਜਾਇਜ਼ ਮਾਈਨਿੰਗ ਵਾਸਤੇ।
ਜੀ।
ਤੇ ਪਰ ਦਾਨੇਵਾਲੀਆ ਸਾਹਿਬ ਨੂੰ ਸਵਾਲ ਇਹ ਪੈਦਾ ਹੁੰਦਾ ਹੈ, ਜਦੋਂ ਪਹਿਲਾਂ ਕਾਂਗਰਸੀ ਸਰਕਾਰ ਸੀ ਚੰਨੀ ਵੇਲੇ, ਤੇ ਉਹ ਰੋਪੜ ਦੇ ਏਰੀਏ ਦੇ ਵਿੱਚ ਜਾ ਕੇ ਪੱਤਰਕਾਰਾਂ ਨੂੰ ਨਾਲ ਲੈ ਕੇ ਵੀਡੀਓ ਬਣਾ ਬਣਾ ਕੇ ਜੀ ਆਪਣਾ ਤੁਹਾਡਾ ਰਾਘਵ ਚੱਡਾ ਕਹਿੰਦਾ ਸੀ ਆਹ ਦੇਖੋ ਜੀ ਮਾਈਨਿੰਗ ਹੋਈ ਜਾਂਦੀ, ਹੁਣ ਕਿਉਂ ਨਹੀਂ ਦੀਦੀ?
ਹੂੰ ਰਾਘਵ ਚੱਡਾ ਹੁਣ ਕਿਉਂ ਨਹੀਂ ਦਿੰਦੀ?
ਉਹਦੇ ਵਿੱਚ ਤਾਂ ਉਹ ਨਾਂ ਦੇ ਲਈ ਜਾਂਦੇ, ਉਹ ਵਜ਼ੀਰ ਦਾ ਨਾਂ ਲਈ ਜਾਂਦੇ, ਐਮਐਲਏ ਦਾ ਨਾਂ ਲਈ ਜਾਂਦੇ, ਲੋਕ ਦੱਸੀ ਜਾਂਦੇ ਸਾਰਾ ਕੁਝ।
ਹੂੰ ਹੂੰ
ਉਹੀ ਮਾਈਨਿੰਗ ਹੋ ਰਹੀ ਹੈ, ਸਾਰਾ ਕੁਝ ਉਹੀ ਹੋ ਰਹੀ ਹੋਈ ਜਾਂਦਾ।
ਜੀ।
ਇਹ ਆ ਇੱਕ ਦੋ ਚਾਰ ਦਿਨਾਂ ਚ ਤੁਹਾਡੇ ਕੋਲ ਇੱਕ ਵੱਡਾ ਸਕੈਂਡਲ ਹੋਰ ਆ ਜਾਊਗਾ।
ਅੱਛਾ ਜੀ।
ਉਹ ਬਹੁਤ ਵੱਡਾ ਸਕੈਂਡਲ ਆ, ਉਹਦੇ ਨਾਲ ਤੁਸੀਂ ਦੇਖੋਗੇ ਵੀ ਕਿਵੇਂ ਚੂਨਾ ਲੱਗ ਰਿਹਾ ਮਾਈਨਿੰਗ ਦੇ ਨਾਂ ਥੱਲੇ।
ਹਾਂ ਹਾਂ ਉਹ ਬੜਾ ਕੁਝ ਲੱਗ ਰਿਹਾ ਜੀ।
ਜੀ ਜੀ।
ਹਾਂ ਹਾਂ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਇਸ ਵਕਤ ਵੀ ਸਾਡੇ ਨਾਲ ਬੈਠੇ।